ਲਗਾਤਾਰ ਪੈ ਰਹੇ ਭਾਰੀ ਮੀਂਹ ਦੇ ਕਾਰਨ ਪੰਜਾਬ ਦੇ ਵਿੱਚ ਕੁੱਲ ਚੌਵੀ ਮੌਤਾਂ ਹੋਈਆਂ ਨੇ। ਜੀ ਹਾਂ, ਸਹੀ ਸੁਣ ਰਹੇ ਹੋ, ਚੌਵੀ ਮੌਤਾਂ ਕੁੱਲ ਪੰਜਾਬ ਦੇ ਵਿੱਚ ਹੋਈਆਂ ਨੇ, ਜਿਸ ਦੇ ਵਿੱਚ ਪਠਾਨਕੋਟ ਦੇ ਵਿੱਚ ਸੱਤ ਮੌਤਾਂ, ਹੁਸ਼ਿਆਰਪੁਰ ਦੇ ਵਿੱਚ ਅੱਠ ਮੌਤਾਂ, ਗੁਰਦਾਸਪੁਰ ਦੇ ਵਿੱਚ ਦੋ ਤੇ ਰੋਪੜ ਦੇ ਵਿੱਚ ਤਿੰਨ। ਛਿਹੱਤਰ ਸੌ ਲੋਕ ਜੋ ਕਿ ਹੁਣ ਤੱਕ ਰੈਸਕਿਊ ਹੋ ਚੁੱਕੇ ਨੇ, ਛਿਹੱਤਰ ਸੌ ਤੋਂ ਵੱਧ ਹੀ ਗਿਣਤੀ ਦੱਸੀ ਜਾ ਰਹੀ ਹੈ। ਪੰਜਾਬ ਦੇ ਵਿੱਚ ਲਗਾਤਾਰ ਪੈ ਰਿਹਾ ਭਾਰੀ ਮੀਂਹ ਦੇ ਕਾਰਨ ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜੋ ਕਿ ਹੜ੍ਹ ਵੇਖਣ ਨੂੰ ਮਿਲ ਰਹੇ ਨੇ। ਜੀ ਹਾਂ, ਸਹੀ ਸੁਣ ਰਹੇ ਹੋ, ਪਰ ਕਈ ਥਾਵਾਂ ਇੱਦਾਂ ਦੀਆਂ ਨੇ, ਪਿਛਲੇ ਬਾਰਾਂ ਅਗਸਤ ਤੋਂ ਲਗਾਤਾਰ ਇੱਦਾਂ ਦਾ ਮਾਹੌਲ ਜੋ ਕਿ ਹੜ੍ਹ ਵਾਲਾ ਬਣਿਆ ਹੋਇਆ ਹੈ। ਪਰ ਪੰਜਾਬ ਦੇ ਕਈ ਇਲਾਕੇ ਜਿਵੇਂ ਕਿ ਸੁਲਤਾਨਪੁਰ ਲੋਧੀ ਤੇ ਦੀਨਾਕਰਨ ਇਲਾਕਿਆਂ ਦੇ ਵਿੱਚ ਜਿੱਥੇ ਪਾਣੀ ਦਾ ਪੱਧਰ ਘਟ ਚੁੱਕਾ ਹੈ। ਪਹਿਲੇ ਜੋ ਕਿ ਇੱਕ ਆਮ ਆਦਮੀ ਦਾ ਚੱਲਣਾ ਤਾਂ ਬੜੀ ਦੂਰ ਦੀ ਗੱਲ, ਮੋਟਰਸਾਈਕਲ ਵਾਹਨ ਵੀ ਨਹੀਂ ਲੰਘ ਰਹੇ ਸੀ, ਪਰ ਹੁਣ ਪਾਣੀ ਦਾ ਪੱਧਰ ਘਟ ਚੁੱਕਾ ਹੈ, ਜਿਸ ਕਾਰਨ ਆਰਾਮ ਨਾਲ ਲੋਕ ਉੱਧਰੋਂ ਦੀ ਚੱਲ ਫਿਰ ਪਾ ਰਹੇ ਨੇ। ਗੱਡੀਆਂ, ਮੋਟਰਸਾਈਕਲ ਵੀ ਜੋ ਕਿ ਆਰਾਮ ਨਾਲ ਲੰਘ ਰਹੇ ਨੇ, ਲੋਕਾਂ ਨੂੰ ਰਾਹਤ ਮਿਲੀ ਹੈ। ਜੀ ਹਾਂ, ਸਹੀ ਸੁਣ ਰਹੇ ਹੋ, ਪਰ ਜੋ ਆਮ ਆਦਮੀ ਦਾ ਜੀਵਨ ਹੈ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ ਹੈ। ਪਾਣੀ ਜੋ ਕਿ ਲੋਕਾਂ ਦੇ ਘਰਾਂ ਦੇ ਅੰਦਰ ਵੜ ਚੁੱਕਾ ਸੀ, ਜਿਸ ਕਾਰਨ ਉਹਨਾਂ ਦਾ ਚੁੱਲ੍ਹਾ ਹਜੇ ਵੀ ਨਹੀਂ ਜਗ ਪਾ ਰਿਹਾ। ਸਾਰਾ ਰਾਸ਼ਨ ਪਾਣੀ ਜੋ ਕਿ ਖਰਾਬ ਹੋ ਗਿਆ ਸੀ, ਪਰ ਇਸ ਕਾਰਨ ਉਹ ਹਲੇ ਆਪਣੇ ਰੋਜ਼ਾਨਾ ਜੀਵਨ ਦੇ ਵਿੱਚ ਦਾਖਲ ਨਹੀਂ ਹੋ ਪਾ ਰਹੇ। ਕਈ ਐਨ ਜੀ ਓ ਸੰਸਥਾਵਾਂ ਤੇ ਆਮ ਆਦਮੀ ਵੱਲੋਂ ਲੋਕਾਂ ਨੂੰ ਜੋ ਕਿ ਹੈ ਰਾਸ਼ਨ ਤੇ ਖਾਣ ਪੀਣ ਦਾ ਸਮਾਨ ਦਿੱਤਾ ਜਾ ਰਿਹਾ ਤਾਂ ਕਿ ਲੋਕ ਉਸ ਨੂੰ ਯੂਜ਼ ਕਰ ਸਕਣ। ਇੱਕ ਵੱਡੀ ਖਬਰ ਜੋ ਕਿ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਲਗਾਤਾਰ ਪੈ ਰਹੇ ਭਾਰੀ ਮੀਂਹ ਦੇ ਕਾਰਨ ਪੰਜਾਬ ਦੇ ਵਿੱਚ ਕੁੱਲ ਚੌਵੀ ਮੌਤਾਂ ਹੋਈਆਂ ਨੇ। ਜੀ ਹਾਂ, ਸਹੀ ਸੁਣ ਰਹੇ ਹੋ, ਚੌਵੀ ਮੌਤਾਂ ਕੁੱਲ ਪੰਜਾਬ ਦੇ ਵਿੱਚ ਹੋਈਆਂ ਨੇ, ਜਿਸ ਦੇ ਵਿੱਚ ਪਠਾਨਕੋਟ ਦੇ ਵਿੱਚ ਸੱਤ ਮੌਤਾਂ, ਹੁਸ਼ਿਆਰਪੁਰ ਦੇ ਵਿੱਚ ਅੱਠ ਮੌਤਾਂ, ਗੁਰਦਾਸਪੁਰ ਦੇ ਵਿੱਚ ਦੋ ਤੇ ਰੋਪੜ ਦੇ ਵਿੱਚ ਤਿੰਨ ਤੇ ਬਰਨਾਲਾ ਦੇ ਵਿੱਚ ਵੀ ਤਿੰਨ ਮੌਤਾਂ ਹੋਈਆਂ ਨੇ। ਟੋਟਲ ਚੌਵੀ ਮੌਤਾਂ ਜੋ ਕਿ ਪੰਜਾਬ ਦੇ ਵਿੱਚ ਹੋਈਆਂ ਨੇ। ਇਹ ਬਹੁਤ ਵੱਡੀ ਗਿਣਤੀ ਹੈ ਜੋ ਕਿ ਪੰਜਾਬ ਨੂੰ ਇੱਕ ਜੋ ਕਿ ਕੁਦਰਤ ਦਾ ਕਹਿਰ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਕੁਦਰਤ ਦਾ ਕਹਿਰ ਵਰਦਾ ਹੋਇਆ ਦਿਖਾਈ ਦੇ ਰਿਹਾ ਹੈ। ਬੀਐਸਐਫ ਦੀਆਂ ਟੀਮਾਂ ਜੋ ਕਿ ਤੈਨਾਤ ਨੇ, ਲਗਾਤਾਰ ਲੋਕਾਂ ਨੂੰ ਰੈਸਕਿਊ ਕਰ ਕਰ ਲਿੱਤਾ ਜਾ ਰਿਹਾ ਹੈ। ਛਿਹੱਤਰ ਸੌ ਲੋਕ ਜੋ ਕਿ ਹੁਣ ਤੱਕ ਰੈਸਕਿਊ ਹੋ ਚੁੱਕੇ ਨੇ, ਛਿਹੱਤਰ ਸੌ ਤੋਂ ਵੱਧ ਹੀ ਗਿਣਤੀ ਦੱਸੀ ਜਾ ਰਹੀ ਹੈ। ਲਗਾਤਾਰ ਜੋ ਲੋਕ ਗੁੰਮਸ਼ੁਦਾ ਨੇ ਉਹਨਾਂ ਨੂੰ ਡਰੋਨ ਤੋਂ ਟਰੇਸ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਨੂੰ ਬਾਹਰ ਜਲਦ ਤੋਂ ਜਲਦ ਬਾਹਰ ਕੱਢ ਲਿੱਤਾ ਜਾਵੇ। ਤੇ ਪੰਜਾਬ ਪੁਲਿਸ ਵੱਲੋਂ ਜੋ ਕਿ ਹੈ ਰਾਹਤ ਕੈਂਪ ਦਾ ਪ੍ਰਬੰਧ ਕੀਤਾ ਗਿਆ ਹੈ। ਲਗਾਤਾਰ ਇਹ ਲਗਾਤਾਰ ਇਹ ਕੰਮ ਜੋ ਕਿ ਜਾਰੀ ਹੈ, ਲੋਕਾਂ ਨੂੰ ਪਾਣੀ ਦੇ ਵਿੱਚੋਂ ਕੱਢਿਆ ਜਾ ਰਿਹਾ। ਪਿਛਲੇ ਦਿਨਾਂ ਦੇ ਵਿੱਚ ਕਾਫੀ ਵੀਡੀਓਜ਼ ਜੋ ਕਿ ਵਾਇਰਲ ਹੋਈਆਂ ਕਿ ਕਿੱਦਾਂ ਛੇ ਮੁੰਡੇ ਜੋ ਕਿ ਹੈ, ਛੇ ਦੋਸਤ ਆਪਣੇ ਆਪਣੇ ਸੱਤਵੇਂ ਦੋਸਤ ਨੂੰ ਬਚਾਉਣ ਲਈ ਗਏ ਸੀ ਤੇ ਪਰ ਇੱਕ ਦੋਸਤ ਦੀ ਪਾਣੀ ਇੰਨਾ ਜ਼ਿਆਦਾ ਹੋਣ ਕਾਰਨ ਉਹ ਬਚ ਨਹੀਂ ਸਕਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜੀ ਹਾਂ, ਸਹੀ ਸੁਣ ਰਹੇ ਹੋ, ਅਲੱਗ-ਅਲੱਗ ਅਲੱਗ-ਅਲੱਗ ਖਬਰਾਂ ਜੋ ਕਿ ਸੁਣਨ ਨੂੰ ਮਿਲ ਰਹੀਆਂ ਨੇ, ਅਲੱਗ-ਅਲੱਗ ਵੀਡੀਓਜ਼ ਜੋ ਕਿ ਮੌਕੇ ਤੇ ਵਾਇਰਲ ਹੋ ਰਹੀਆਂ ਨੇ ਤੇ ਕਿਵੇਂ ਲੋਕ ਲੋਕ ਇੱਕ ਖਾਣੇ ਦੇ ਲਈ ਤਰਸ ਰਹੇ ਨੇ। ਜਗ੍ਹਾ ਜਗ੍ਹਾ ਤੇ ਲੰਗਰ ਲੱਗ ਰਹੇ ਨੇ ਬੇਸ਼ੱਕ, ਪਰ ਕਈ ਲੋਕਾਂ ਨੂੰ ਹੈ ਹਜੇ ਤੱਕ ਉਹ ਚੀਜ਼ ਜੋ ਹੈ ਸਹੀ ਤਰ੍ਹਾਂ ਮਿਲ ਨਹੀਂ ਰਹੀ, ਸਹੀ ਤਰ੍ਹਾਂ ਪ੍ਰੋਵਾਈਡ ਨਹੀਂ ਹੋ ਰਹੀ। ਪੰਜਾਬ ਦੇ ਵਿੱਚ ਲਗਾਤਾਰ ਚੱਲ ਰਹੇ ਇਹ ਹੜ੍ਹਾਂ ਦੀ ਮਾਰ ਕਦੋਂ ਖਤਮ ਹੋਵੇਗੀ, ਇਹ ਇੱਕ ਵੱਡਾ ਸਵਾਲ ਜੋ ਕਿ ਪੈਦਾ ਹੁੰਦਾ ਹੈ। ਜੀ ਹਾਂ, ਹੁਣ ਲਈ ਇੰਨਾ ਹੀ ਤੇ ਜੁੜੇ ਰਹੋ the city headlines ਦੇ ਨਾਲ।